ਕਹਿੰਦੇ ਗੋਲਡੀ ਬਹੁਤ ਤਰਲੋ ਮੱਛੀ ਹੋਇਆ, ਗੋਲਡੀ ਦਿੱਲੀ ਤੱਕ ਦੇ ਗੇੜੇ ਕੱਢਦਾ ਰਿਹਾ। ਦਿੱਲੀ ਤੁਸੀਂ ਜਾਂਦੇ ਹੋ, ਮੁਲਾਕਾਤ ਕਰਕੇ ਆਉਣੇ ਹੋ, ਬਰੰਗ ਮੋੜਤਾ। ਖਬਰਾਂ ਉਦੋਂ ਚੱਲੀਆਂ ਕਿ ਗੋਲਡੀ ਨੂੰ ਕਾਂਗਰਸ ਨੇ ਬਰੰਗ ਮੋੜਤਾ, ਲਿਆ ਨਹੀਂਗਾ। ਮਿੰਨਤਾਂ ਕਰਕੇ ਕਹਿੰਦੇ ਕਾਂਗਰਸ 'ਚ ਸ਼ਾਮਲ ਹੋਏ ਹੋ। ਤੁਹਾਡੇ ਵਿਰੋਧੀ ਤੇ ਇੱਥੋਂ ਤੱਕ ਸੋਸ਼ਲ ਮੀਡੀਆ ਤੇ ਲਿਖ ਰਹੇ ਆ।
ਨਹੀਂ, ਬਿਲਕੁਲ ਲਿਖਣਾ ਚਾਹੀਦਾ, ਅਗਲੇ ਦਾ ਹੱਕ ਆ ਯਾਰ ਵਿਰੋਧੀਆਂ ਦਾ। ਆਪਾਂ ਨੂੰ ਕੀ ਦਿੱਕਤ ਵਾਲੀ ਗੱਲ ਹੈ ਇਹਦੇ 'ਚ? ਆਪਾਂ ਨੂੰ ਕੀ ਪ੍ਰੋਬਲਮ ਆ? ਮੈਨੂੰ ਤਾਂ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਵੈਸੇ ਸੱਚਾਈ ਕੀ ਆ? ਤੁਹਾਨੂੰ ਕਰਨੀਆਂ ਪਈਆਂ ਮਿੰਨਤਾਂ?
ਨਹੀਂ, ਇੱਕ ਮਿੰਟ, ਮੈਨੂੰ ਤੁਸੀਂ ਇਹ ਦੱਸੋ ਵੀ ਆਪਦੇ ਪਰਿਵਾਰ ਕੋਲੇ, ਆਪਦੇ ਲੀਡਰ ਕੋਲੇ ਜਾਣਾ, ਇਹ ਮਿੰਨਤਾਂ ਹੋ ਗਈਆਂ। ਚਲੋ ਕਰਨੀਆਂ ਵੀ ਪੈ ਗਈਆਂ, ਇੱਕ ਮਿੰਟ, ਕੀ ਹੋ ਗਿਆ ਇਹਦੇ ਨਾਲ? ਮੈਂ ਆਪਦੇ ਟੱਬਰ 'ਚ ਹੀ ਕਰੀ ਆ ਯਾਰ। ਠੀਕ ਹੈ ਨਾ? ਮੈਂ ਤੁਹਾਡੀ ਗੱਲ ਨੂੰ ਉਹਨਾਂ ਨੂੰ ਉਹਨਾਂ ਦੀ ਭਾਸ਼ਾ 'ਚ ਹੀ ਦੱਸ ਰਿਹਾ ਇਹ। ਠੀਕ ਹੈ ਨਾ? ਇੱਕ Dalvir Singh Goldy ਕੋਈ ਅੱਜ ਦਾ ਨਹੀਂ ਬਣਿਆ ਹੋਇਆ, ਠੀਕ ਹੈ? ਇਹਦਾ 2002 ਦਾ ਤੁਰਿਆ ਵਿਚਾਰਾ, ਡਿੱਗਦਾ ਢਹਿੰਦਾ ਉਰੇ ਤੱਕ ਪਹੁੰਚਿਆ, ਠੀਕ ਹੈ ਨਾ? ਉਹੀ ਹੈ ਨਾ ਵੀ ਇੱਕ ਆਮ ਬੰਦਾ ਅੱਗੇ ਨਿਕਲ ਰਿਹਾ ਤਾਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਯਾਨੀ ਕਿ ਹੋਰ ਨਹੀਂ ਕੁਝ ਕਰ ਸਕਦੇ ਤਾਂ ਮਾੜਾ ਬੋਲ ਹੀ ਲਈਏ, ਮਾੜਾ ਕਮੈਂਟ ਹੀ ਕਰ ਲਈਏ। ਨਾਲੇ ਸੋਸ਼ਲ ਮੀਡੀਆ ਵਾਲੇ ਤਾਂ ਬਹੁਤ ਕੁਝ ਕਹਿੰਦੇ ਨੇ, ਇਹਨਾਂ ਦੇ ਇਹਦਾ ਹੱਥਾਂ ਨੂੰ ਪਤਾ ਨਹੀਂ ਕੀ ਕੁਝ ਲਿਖ ਦਿੰਦੇ ਨੇ ਬਾਈ, ਠੀਕ ਹੈ ਨਾ? ਸੋ ਇਹਨਾਂ ਦੀ ਬਾਹਲੀ ਪਰਵਾਹ ਨਹੀਂ ਕਰੀਦੀ।